Satyagrah News TV ਦੇਖ ਰਹੇ ਸਾਰੇ ਦਰਸ਼ਕਾਂ ਦਾ ਤਹਿ ਦਿਲੋਂ ਸਵਾਗਤ ਹੈ ਤੇ ਮੈਂ ਹਾਂ ਗੁਰਪ੍ਰੀਤ ਸਿੰਘ ਗੋਪੀ। ਜ਼ਿਲਾ ਤਰਨਤਾਰਨ ਦੇ ਭਿੱਖੀਵਿੰਡ ਵਿੱਚ ਬਲਾਕ ਸਮਿਤੀ ਅਤੇ ਜ਼ਿਲਾ ਪ੍ਰੀਸ਼ਦ ਦੀਆਂ ਚੋਣਾਂ ਨੂੰ ਲੈ ਕੇ akali dal ਅਤੇ aam aadmi party ਦੇ ਵਰਕਰ ਹੋਏ ਆਹਮੋ ਸਾਹਮਣੇ। ਭਿੱਖੀਵਿੰਡ ਵਿਖੇ ਉਸ ਸਮੇਂ ਹਫੜਾ ਦਫੜੀ ਮਚ ਗਈ ਜਦ akali dal ਦੇ ਉਮੀਦਵਾਰ ਦੀਆਂ ਫਾਈਲਾਂ ਪਾੜ ਦਿੱਤੀਆਂ। ਇਸ ਮੌਕੇ ਸਰਦਾਰ ਵਿਰਸਾ ਸਿੰਘ ਨੇ ਦੋਸ਼ ਲਾਉਂਦਿਆਂ ਹੋਇਆਂ ਕਿਹਾ ਕਿ ਅਸੀਂ ਆਪਣਾ ਉਮੀਦਵਾਰ ਬਦਲ ਕੇ ਸ਼ਾਂਤਮਈ ਢੰਗ ਨਾਲ ਆਪਣੇ ਕਾਗਜ਼ ਜਮ੍ਹਾਂ ਕਰਵਾ ਰਹੇ ਸਾਂ। ਇੱਥੇ ਆਮ ਆਦਮੀ ਪਾਰਟੀ ਦੇ ਆਗੂ ਵੀ ਸ਼ਾਮਲ ਸਨ। ਆਮ ਆਦਮੀ ਦੇ ਵਰਕਰਾਂ ਵੱਲੋਂ ਹਮਲਾ ਕਰਕੇ ਸਾਡੇ ਉਮੀਦਵਾਰ ਦੇ ਕਾਗਜ਼ ਪਾੜ ਦਿੱਤੇ। ਉਹਨਾਂ ਕਿਹਾ ਕਿ ਇਹ ਸਭ ਕੁਝ ਪੰਜਾਬ ਪੁਲਿਸ ਦੀ ਹਾਜ਼ਰੀ ਵਿੱਚ ਹੋਇਆ ਹੈ। ਉਹਨਾਂ ਕਿਹਾ ਕਿ ਇਹੋ ਜਿਹੇ ਅਫਸਰਾਂ ਨੂੰ ਚੂੜੀਆਂ ਪਾ ਲੈਣੀਆਂ ਚਾਹੀਦੀਆਂ ਹਨ। ਮੌਕੇ ਵਿਰਸਾ ਸਿੰਘ ਵਲਟੋਹਾ ਅਤੇ ਗੌਰਵਦੀਪ ਸਿੰਘ ਵਲਟੋਹਾ ਵੱਲੋਂ ਭਿੱਖੀਵਿੰਡ ਵਿਖੇ ਜ਼ਬਰਦਸਤ ਪ੍ਰਦਰਸ਼ਨ ਕੀਤਾ ਗਿਆ। ਆਓ ਦੇਖਦੇ ਹਾਂ ਚੀਫ ਬਿਊਰੋ ਅਸ਼ੋਕ ਕੁਮਾਰ ਅਰੋੜਾ ਦੀ ਇੱਕ ਖਾਸ ਰਿਪੋਰਟ।
ਪ੍ਰਧਾਨ ਮਰੇ ਵੀਰੇ, ਪਿਛਾਂਹ ਹੋ ਜਾ ਮਰੇ ਕੋ ਯਾਰ। ਹੈਲੋ।
ਬੱਬੂ ਵਾਲੇ ਬੱਬੂ ਬੈਂਕਾ।
ਜਿਹੜਾ ਬੰਦੇ ਦੀ 3 ਵਜੇ ਤੋਂ ਪਹਿਲਾਂ ਪਰਚੀ ਕੱਟ ਗਈ ਇਧਰ ਅੰਦਰ ਆ ਕੇ।
ਨਹੀਂ, ਮੇਰੀ ਬੇਨਤੀ ਛੋਟੀ ਜਿਹੀ ਸੁਣੋ ਨਾ। ਮੰਨ ਲਓ 3000 ਬੰਦੇ ਨੇ ਲਾਈਨਾਂ ਲਾ ਲਈਆਂ ਉੱਥੇ, ਹਨਾ, ਇਹ ਅੰਦਰ ਆ ਹੀ ਨਹੀਂ ਪਾਏ।
ਤੁਸੀਂ ਤਾਂ 10,000 ਲਿਆਓ, ਮੈਂ ਤੂੰ ਫਾਰਮ ਭਰਾਉਣ ਵਾਲੇ ਲਿਆਓ, ਜਾਲੀ ਨਾ ਖੜੇ ਕਰੋ ਲਾਈਨਾਂ 'ਚ।
ਪਰ ਮੈਂ
ਨਹੀਂ ਸਮਝੇ ਗੱਲ ਕਿ ਬਈ ਤੁਸੀਂ ਫਾਈਲਾਂ 'ਚ ਭਰ ਕੇ ਬੰਦੇ ਜਾਲੀ ਸਾਡੇ ਜਿਹਦੇ ਹੱਥ 'ਚ ਫਾਈਲ 'ਚ ਕਾਗਜ਼ ਹੀ ਕੋਈ ਨਹੀਂ ਹੈਗਾ, ਉਹ ਲਾਈਨਾਂ ਲਵਾ ਕੇ ਤੇ ਪਿੱਛੇ ਬਾਕੀ ਬੰਦੇ ਉੱਦਾਂ ਨਾ ਕਰੋ। ਜਿਹੜੇ ਜੈਨੂਅਨ ਬੰਦੇ ਖੜੇ ਕਰਾਓ ਤੇ ਸਾਡੇ ਬੰਦੇ ਖੜੇ ਹੋਣਗੇ। ਤੁਸੀਂ ਵੀ ਇੱਥੇ ਹੀ ਹੋਣਾ ਕੱਲ। ਤੁਸੀਂ ਦੱਸ ਦਿਓ ਕਿੰਨੇ ਬੰਦੇ ਇਕੱਠੇ ਹੁੰਦੇ, ਲਾਈਨਾਂ 'ਚ ਕਿੰਨੇ ਲੱਗਣਗੇ, ਉਹਦੇ ਹਿਸਾਬ ਨਾਲ ਅਸੀਂ ਹੋਰ ਇੰਤਜ਼ਾਮ ਕਰਾ ਲਾਂਗੇ। ਉਹ ਇੱਕਦਮ ਤੋਂ ਜਿਹੜਾ ਹੈਗਾ ਲਗਭਗ 2:30 ਵਜੇ ਦੇ ਆਸ-ਪਾਸ ਰਸ਼ ਜਿਹੜਾ ਵਧਿਆ ਇੱਕਦਮ ਤੋਂ ਹੀ, ਠੀਕ ਹੈ। ਤੇ ਉਹਦੇ ਵਿੱਚ ਕੁਝ ਬੰਦੇ ਜਿਹੜੇ ਹੈਗੇ ਕਹਿੰਦੇ ਕਿ ਅਸੀਂ ਜਾਣਾ ਹੈਗਾ ਅੰਦਰ, ਸਾਨੂੰ ਵੜਨ ਨਹੀਂ ਦਿੱਤਾ। ਕੁਝ ਬੰਦੇ ਉੱਦਾਂ ਵੀ ਤੁਸੀਂ ਅੰਡਰਸਟੈਂਡ ਕਰਦੇ ਹੋ ਕਿ ਜਿਨ੍ਹਾਂ ਦੇ ਹੱਥ 'ਚ ਫਾਈਲ ਹੈਗੀ ਬਟ ਫਾਈਲ 'ਚ ਕਾਗਜ਼ ਕੋਈ ਨਹੀਂ ਹੈਗਾ, ਉਹ ਵੀ ਵਿੱਚ ਕਹਿੰਦੇ ਸਾਨੂੰ ਵੀ ਨਹੀਂ ਵੜਨ ਦਿੱਤਾ, ਹੈ ਨਾ। ਤੇ ਉਹ ਆ ਸਾਰਾ ਕਰਕੇ ਲਾਅ ਐਂਡ ਆਰਡਰ ਦਾ ਥੋੜਾ ਇਸ਼ੂ ਕ੍ਰੀਏਟ ਹੋਇਆ, ਬਟ ਐਵਰੀਥਿੰਗ is peaceful. ਜਿਹੜੇ ਲਾਸਟ ਜਿਹੜਾ ਇੱਥੇ ਹੈਗਾ ਉਹ 3 ਵਜੇ ਆਵਾਜ਼ ਮਾਰੀ ਹੈਗੀ, ਜਿਹੜੇ ਜਿਹੜੇ ਬੰਦੇ ਅੰਦਰ 3 ਵਜੇ ਵਾਲੀ ਆਵਾਜ਼ 'ਚ ਅੰਦਰ ਐਂਟਰ ਕੀਤੇ ਹੈਗੇ ਉਹਨਾਂ ਦੇ ਸਾਰਿਆਂ ਦੇ ਕਾਗਜ਼ ਭਰਵਾਏ ਹੈਗੇ। ਬਟ ਉਸ ਤੋਂ ਬਾਅਦ ਜਿਹੜੇ ਕੋਈ ਐਂਟਰ ਕੀਤੇ ਹੈਗੇ ਉਹਨਾਂ ਦੇ ਕਿਉਂਕਿ ਐਜ ਪਰ ਪ੍ਰੋਟੋਕੋਲ ਜਿਹੜਾ ਹੈਗਾ ਉਹ ਨਹੀਂ ਕਰਵਾ ਸਕਦੇ, ਤੇ ਉਹਨਾਂ ਦਾ ਕੱਲ 11 ਤੋਂ 3 ਦਾ ਟਾਈਮ ਹੈਗਾ। ਐਸਡੀਐਮ ਸਾਹਿਬ ਖੁਦ ਇੱਥੇ ਹਾਜ਼ਰ ਰਹਿਣਗੇ, ਸਾਡੇ ਵੱਲੋਂ ਐਕਸਟਰਾ ਫੋਰਸ ਇੱਥੇ ਡਿਪਲੋਇਡ ਹੋਏਗੀ। We will ensure ਕਿ ਈਚ ਐਂਡ ਐਵਰੀ ਇੰਡੀਵਿਜੂਅਲ ਜੋ ਵੀ ਪਾਰਟਿਸਿਪੇਟ ਕਰਨਾ ਚਾਹੁੰਦਾ ਹੈਗਾ ਉਹ ਆਪਣਾ ਕਾਗਜ਼ ਦਾਖਲ ਕਰੇ ਸ਼ਾਂਤੀਪੂਰਨ ਤਰੀਕੇ ਨਾਲ। ਜੀ, thank you.
ਅੱਜ ਆ ਸਾਰੇ ਆਪੋਜੀਸ਼ਨ ਇੱਥੇ ਹੈ, akali dal ਇੱਥੇ ਹੈ, ਕਾਂਗਰਸ ਵੀ ਇੱਥੇ ਹੈ, ਪਰ ਅੱਜ ਡੈਮੋਕ੍ਰੇਸੀ ਨਹੀਂ ਜੇ ਦਿਖਦੀ ਪਈ। ਡੈਮੋਕ੍ਰੇਸੀ ਇਸ ਕਰਕੇ ਨਹੀਂ ਵਿਖਦੀ ਪਈ ਕਿਉਂ ਜੋ ਇੱਥੋਂ ਦਾ ਜਿਹੜਾ ਹਲਕਾ ਵਿਧਾਇਕ ਸਰਦਾਰ ਸਰਵਨ ਸਿੰਘ ਧੁੰਨ ਹੈ, ਉਹਨੇ ਕਿਹਾ ਹੈ ਕਿ ਕਿਸੇ ਨੂੰ ਵੀ, ਚਾਹੇ ਉਹ akali dal ਵਾਲਾ ਜਾਂ ਜਿਹੜਾ ਵੀ ਆਪੋਜ਼ਿਟ ਪਾਰਟੀ ਵਾਲਾ ਵਾ, ਉਹਨਾਂ ਦੀ ਨਾਮਜ਼ਦਗੀ ਇੱਥੇ ਦਾਖਲ ਨਹੀਂ ਹੋਣ ਦੇਣੀ।
ਕੀ ਹੋਇਆ? ਕੀ ਮੈਟਰ ਕੀ ਹੋਇਆ ਵਲਟੋਹਾ ਜੀ?
ਆ ਸਿਧਾਰਥ ਜੀ, ਇੱਧਰ ਕੈਮਰਾ ਤੇ ਘੁਮਾਓ।
ਆ ਪੰਜਾਬ ਪੁਲਿਸ ਦੇ ਸਾਹਮਣੇ ਕੀ ਹੁੰਦੇ ਆ?
ਹਜ਼ਾਰ ਬੰਦਾ ਉੱਥੇ ਆਪਦਾ ਮੂੰਹ ਢੱਕ ਕੇ ਇਹਨਾਂ ਨੇ ਗੁੰਡਾ ਉੱਥੇ ਲਾਇਆ, ਸਾਰੇ ਹਜ਼ਾਰ ਗੁੰਡਾ ਉੱਥੇ ਤਾਇਨਾਤ ਕੀਤਾ। ਸਾਡੇ ਬੰਦੇ ਇੱਥੇ ਜਿੰਨੇ ਵੀ ਆਪੋਜੀਸ਼ਨ ਪਾਰਟੀ ਵਾਲੇ ਸਾਰੇ ਉੱਥੇ ਜਿਹੜੇ ਗਏ ਆ, ਉਹ ਬੰਦਿਆਂ ਨੂੰ ਅੱਗੇ ਗੁੰਡਿਆਂ ਨੇ ਆ ਕੇ ਅਸੌਲਟ ਕੀਤਾ।
ਕਿਹਦੇ ਬੰਦੇ ਕਿਹਦੇ ਹੋ? ਸਰਵਰ ਸਿੰਘ ਧੁੰਨ ਦੇ, ਮੈਨੂੰ ਪੁੱਛੋ ਸਰਵਰ ਸਿੰਘ ਧੁੰਨ ਦੇ।
ਸਰਵਨ ਸਿੰਘ ਧੁੰਨ ਦੇ ਆ, ਉਹਦੇ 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 ਸਰਪੰਚ ਖਲੋਤੇ ਆ। ਔਰ ਮੈਂ ਇੱਕ ਬੇਨਤੀ ਕਰਨੀ ਚਾਹੁੰਦਾ ਵਾਂ, ਕੇਵਲ ਸਰਪੰਚ ਆਪ ਇਕੱਲੇ ਨਹੀਂ ਆ, ਇਹ ਸਾਰੇ ਮੋਹਰੇ ਆ। ਮੋਹਰੇ ਕਿਹਦੇ ਆ? ਇੱਥੋਂ ਦੇ ਐਮਐਲਏ ਸਰਵਨ ਸਿੰਘ ਧੁੰਨ ਦੇ। ਤੇ ਅੱਜ ਜਿੰਨੀ ਇਹਨਾਂ ਨੇ ਅੱਤ ਚੁੱਕੀ, ਕੋਈ ਜਾਨੀ ਮਾਲੀ ਨੁਕਸਾਨ ਹੋ ਜੇ, ਕਿਸੇ ਦੀ ਜੇ ਜਾਨ ਚਲ ਜੇ, ਤੇ ਕੌਣ ਕੌਣ ਜ਼ਿੰਮੇਵਾਰ ਆ? ਜ਼ਿੰਮੇਵਾਰ ਵਾ ਸਰਵਨ ਸਿੰਘ ਧੁੰਨ।
ਪੁਲਿਸ ਨੇ ਕੀ ਕੀਤਾ?
ਪਰ ਪੁਲਿਸ ਦੇ ਨਾਲ ਆਹ ਵੇਖੋ, ਉਹ ਲਾਹਣ ਤੋਂ ਇਹ ਜਿਹੜੇ ਆ ਡੀਐਸਪੀ, ਐਸਐਚਓ, ਜਿੰਨੇ ਵੀ ਇਹ ਪੁਲਿਸ ਮੁਲਾਜ਼ਮ ਆ, ਸਾਰੇ ਨਾਲ ਇਹਨਾਂ ਦੇ ਨਾਲ ਗੁੰਡਾਗਰਦੀ ਕਰ ਰਹੇ
ਪੁਲਿਸ ਦੇ ਸਾਹਮਣੇ ਆਹ ਤੁਹਾਡੇ ਸਾਹਮਣੇ ਵੇਖੋ, ਦੇਖੋ ਸਾਡੇ ਬੰਦੇ ਫੜ ਕੇ ਉਹਨਾਂ ਨੂੰ ਦੇ ਰਹੇ ਆ ਕਿ ਫੜੋ ਇਹਨਾਂ ਨੂੰ, ਕੁੱਟੋ।
ਆ। ਗੁਰਮੁਖੀ ਆਣਾ ਕੀ ਆ?
ਸਾਡੇ ਫੜ ਕੇ ਆ ਦੱਸੋ ਹਾਂਜੀ।
ਧੁੰਨ ਦੀ ਰਨ ਮੁਰਦਾਬਾਦ। ਇੱਧਰ ਮਨਿਆਰੀ ਦੀ ਦੁਕਾਨ ਕਿੱਥੇ ਆ ਯਾਰ? ਆ ਵਿਆਹ ਚੂੜੀਆਂ ਲੈਣ ਲਈ। ਸਰਵਨ ਸਿੰਘ ਧੁੰਨ ਲਈ ਚੂੜੀਆਂ ਲੈ ਲਈਏ, ਕਿਉਂਕਿ ਸਰਦਾਰ ਸਾਹਿਬ ਹੋਣਾ ਨੇ ਜਿਹੜਾ ਅੱਜ ਸਾਨੂੰ ਐਜ਼ ਐਨ ਆਪੋਜੀਸ਼ਨ ਸਾਨੂੰ ਸਾਡੇ ਕੈਂਡੀਡੇਚਰ ਨੂੰ ਨਹੀਂ ਦਾਖਲ ਹੋਣ ਦਿੱਤਾ। ਆ ਬਾਹਰ ਵੇਖੋ, ਹਜ਼ਾਰਾਂ ਦੀ ਤਾਦਾਦ 'ਚ ਮੂੰਹ ਬੰਨ ਬੰਨ ਕੇ ਗੁੰਡੇ ਤਾਇਨਾਤ ਕੀਤੇ ਆ। ਇਹ ਲੋਕਤੰਤਰ ਦਾ ਕਾਰਨ ਹੈ। ਫਿਰ ਕਹਿੰਦੇ ਦੂਜੀ ਵਾਰੀ ਫੇਰ ਦੁਬਾਰਾ ਇਹ ਸਾਡੇ ਲੋਕਾਂ ਦੀਆਂ ਫਾਈਲਾਂ ਪੜਦੀਆਂ ਆ। ਜੇ ਸਰਵਨ ਸਿੰਘ ਧੁੰਨ, ਜਿਹਨੂੰ ਤੁਸੀਂ ਕਹਿੰਦੇ ਬੰਦਾ ਬੜਾ ਭਲਾ ਮਾਨਸ ਆ।
ਇੱਕ ਪੁਲਿਸ ਅਫਸਰ ਵੱਲੋਂ ਵੀ ਤੁਹਾਨੂੰ ਨਾਲ ਲਿਜਾਇਆ ਗਿਆ ਸੀਗਾ ਕਿ ਫਾਈਲਾਂ ਜਮ੍ਹਾਂ ਕਰਵਾਉਣੇ, ਉਹਨਾਂ ਵੱਲੋਂ ਕੀ ਕੀਤਾ ਗਿਆ ਜੀ?
ਦੇਖੋ ਜੀ, ਡੀਐਸਪੀ ਸਾਹਿਬ ਨੇ ਉਹ ਤੇ ਉਹ ਇੱਕ ਪਪਟ ਆ, ਉਹ ਕੋਈ ਪੁਲਿਸ ਅਫਸਰ ਨਹੀਂ ਆ, ਉਹ ਇੱਕ ਪਪਟ ਆ। ਔਰ ਵਰਦੀ ਦੀ ਸ਼ਾਨ ਵਧਾਉਣ ਵਾਲੇ ਕੰਮ ਇਹਨਾਂ ਨੂੰ ਕਰਨੇ ਚਾਹੀਦੇ ਆ। ਜਿਹੜਾ ਵੀ ਬੰਦਾ।
ਸ਼ਬਦਾਂ ਦੇ ਵਿੱਚ ਤਾਂ ਮੈਂ ਕੀ ਕਹੂੰਗਾ, ਮੈਂ ਤਾਂ ਦੁਰਲਾਹਨਤ ਕਹਿੰਦਾ ਇਹੋ ਜਿਹੀ ਸਰਕਾਰ ਨੂੰ ਕਿ ਲੋਕਤੰਤਰ ਦਾ ਅਜਿਹੇ ਤਰੀਕੇ ਦੇ ਨਾਲ ਘਾਣ ਕੀਤਾ ਜਾ ਰਿਹਾ ਆ ਤੇ ਦੂਜੇ ਬੰਨੇ ਭਗਵੰਤ ਮਾਨ ਤੇ ਕੇਜਰੀਵਾਲ ਕਹਿੰਦੇ ਕਿ ਅਸੀਂ ਸੰਵਿਧਾਨ ਦੀ ਪਾਲਣਾ ਕਰਦੇ ਹਾਂ। ਹਾਂਜੀ, ਤੇ ਸੰਵਿਧਾਨ ਦੀਆਂ ਵੱਡੀਆਂ ਵੱਡੀਆਂ ਗੱਲਾਂ ਕਰਦੇ ਤੇ ਅੱਜ ਚੋਣਾਂ ਯਾਰ, ਤੁਸੀਂ ਚੋਣਾਂ ਲੜ ਲਓ, ਆ ਜਾਓ ਮੈਦਾਨ 'ਚ। ਇੰਨਾ ਕਾਹਦਾ ਡਰ ਆ ਕਿ ਪਤਾ ਕਿ ਵੋਟ ਨਹੀਂ ਪੈਣੀ, ਕਰਤੂਤ ਇਹੋ ਜਿਹੀ ਕੀਤੀ ਹੈ 4 ਸਾਲਾਂ ਦੇ ਵਿੱਚ। ਤੇ ਬਦਮਾਸ਼ੀ, ਇਹ ਬਦਮਾਸ਼ੀ ਕਰਨ ਜੋਗੇ ਨਹੀਂਗੇ। ਬਦਮਾਸ਼ੀ ਪੁਲਿਸ ਕਰਵਾ ਰਹੀ ਹੈ, ਬਦਮਾਸ਼ੀ ਡੀਜੀਪੀ ਕਰ। ਜਦੋਂ ਪਤਾ ਲੱਗਾ ਕਿ ਸਰ ਸੁਖਬੀਰ ਸਿੰਘ ਬਾਦਲ ਆ ਰਹੇ ਆ, ਇਹ ਕੁਦਰਤੀ ਹੈ ਕਿ ਡੀਐਸਪੀ ਨੂੰ ਆਉਣਾ ਪੈਣਾ ਸੀ। ਡੀਐਸਪੀ ਨੇ ਜਿਹੜੇ ਇੱਕ ਤਰ੍ਹਾਂ ਦੀ ਗੁੰਡਾਗਰਦੀ ਕਰ ਰਹੇ ਸੀ, ਗੁੰਡੇ ਸੀ ਜਿਹੜੇ, ਉਹਨਾਂ ਨੂੰ ਰੋਕਣ ਦੀ ਥਾਂ ਤੇ ਜੋ ਕੁਛ ਉਹਨੇ ਕੀਤਾ ਆ ਡੀਐਸਪੀ ਨੇ, ਜਗਵੀਰ ਸਿੰਘ ਨਾਂ ਦਾ, ਮੈਂ ਤਾਂ ਸ਼ਾਇਦ ਪਹਿਲੀ ਵਾਰ ਮਿਲਿਆ। ਹਾਂਜੀ, ਨਿੱਕੀ ਜਿਹੀ ਗੱਲ ਹੋ ਜਾਏ ਤੇ ਲਾਠੀ ਚਾਰਜ ਹੋ ਜਾਂਦੇ ਆ। ਉਹਨੇ ਉਹਨਾਂ ਦੀ ਹਮਾਇਤ ਕੀਤੀ ਹੈ, ਰੋਕਣ ਦੀ ਕੋਸ਼ਿਸ਼ ਵੀ ਨਹੀਂ ਕੀਤੀ। ਤੇ 4 ਫੋਨ ਸਰ ਸੁਖਬੀਰ ਸਿੰਘ ਬਾਦਲ ਡੀਸੀ ਨੂੰ ਤੇ 4 ਫੋਨ ਐਸਐਸਪੀ ਨੂੰ ਕਰ ਚੁੱਕੇ ਸੀ ਕਿ ਮੈਂ bhikhiwind ਜਾ ਰਿਹਾ, ਕਿ ਉੱਥੇ ਮੈਨੂੰ ਪਤਾ ਲੱਗਾ ਕਿ ਇਹੋ ਜਿਹੀ ਕੋਈ ਪੋਜੀਸ਼ਨ ਬਣੀ ਹੋਈ ਹੈ ਕਿ ਬੰਦਿਆਂ ਨੂੰ ਐਂਟਰ ਨਹੀਂ ਹੋਣ ਦਿੱਤਾ ਜਾ ਰਿਹਾ। ਉਹਦੇ ਬਾਵਜੂਦ ਵੀ ਐਸਐਸਪੀ ਦੇ ਨੋਟਿਸ ਵਿੱਚ ਹੋਣ ਦੇ ਬਾਵਜੂਦ, ਡੀਸੀ ਦੇ ਨੋਟਿਸ ਵਿੱਚ ਹੋਣ ਦੇ ਬਾਵਜੂਦ ਉੱਥੋਂ ਪੌਣਾ ਘੰਟਾ ਲੱਗਾ ਤਰਨਤਾਰਨ ਤੋਂ bhikhiwind ਆਉਂਦਿਆਂ। ਇਹਦਾ ਮਤਲਬ ਕਿ ਐਸਐਸਪੀ ਗੋਂਗਲੂਆਂ ਤੋਂ ਮਿੱਟੀ ਝਾੜਦਾ ਹੈ। ਯਾਰ ਕਿੰਨੇ ਕੁ ਥੱਲੇ ਗਿਰ ਜਾਓਗੇ ਯਾਰ ਤੁਸੀਂ ਆਈਪੀਐਸ ਜੇ? ਸੰਵਿਧਾਨ ਨੂੰ ਪਾਲਣ ਦੀ, ਕਾਨੂੰਨ ਨੂੰ ਪਾਲਣ ਦੀ, ਕਾਨੂੰਨ ਦੀ ਲਾਗੂ ਕਰਨ ਦੀ ਤੁਸੀਂ ਸਹੁੰ ਖਾਧੀ ਹੈ, ਕਿਹੜੇ ਪਾਸੇ ਤੁਰ ਪਏ ਜੀ? ਜੇ ਨਹੀਂ ਤੁਹਾਡੇ ਕੋਲ ਕੁਝ ਹੋ ਸਕਦਾ, ਨਹੀਂ ਤੁਸੀਂ ਕਾਨੂੰਨ ਦੀ ਪਾਲਣਾ ਕਰ ਸਕਦੇ, ਤੇ ਫਿਰ ਚੂੜੀਆਂ ਹੀ ਪਾ ਲਓ। ਚੂੜੀਆਂ ਕੋਈ ਮਾੜੀ ਨਹੀਂ, ਸਾਡੀਆਂ ਬੀਬੀਆਂ ਭੈਣਾਂ ਪਾਉਂਦੀਆਂ ਨੇ, ਪਰ ਜਿਹਦੇ 'ਚ ਡਿਊਟੀ ਨਿਭਾਉਣ ਦੀ ਸਮਰੱਥਾ ਨਾ ਹੋਵੇ ਤੇ ਉਹਨੂੰ ਫਿਰ ਕਹਿੰਦੇ ਹੁੰਦੇ ਕਿ ਭਾਵੇਂ ਉਹ ਗੱਡੀ ਦੇ ਵਿੱਚ ਸੀਗੇ, ਉੱਥੇ ਬਦਮਾਸ਼ੀ ਕੀਤੀ ਗਈ, ਜਿਸ ਤਰ੍ਹਾਂ ਉੱਥੇ ਅਕਾਲੀ ਵਰਕਰਾਂ ਦੇ ਉੱਤੇ ਹਮਲਾ ਕੀਤਾ ਗਿਆ, ਜਿਸ ਤਰ੍ਹਾਂ ਉਹਨਾਂ ਨੂੰ ਦਾਖਲ ਨਹੀਂ ਹੋਣ ਦਿੱਤਾ ਗਿਆ, ਜਿਵੇਂ ਪਿਓ ਦਾ ਰਾਜ ਹੋਵੇ, ਸੰਵਿਧਾਨ ਦਾ ਰਾਜ ਨਹੀਂ, ਜਿਵੇਂ ਪਿਓ ਦਾ ਰਾਜ ਹੋਵੇ। ਦਿਓਗੇ ਆਹ ਡੀਐਸਪੀ ਸਾਹਿਬ ਆ, ਮੈਂ ਇਹਨੂੰ ਕਹੂੰਗਾ ਕਿ ਚੂੜੀਆਂ ਪਾ ਲਾ ਯਾਰ, ਚੂੜੀਆਂ ਪਾ ਲਾ ਇਹਨੂੰ ਕਹੂੰਗਾ ਮੈਂ।
ਜਿੰਨੇ ਵੀ ਭਰਨੇ ਆਓ, ਮੈਂ ਸਾਰਿਆਂ ਨੂੰ ਅੰਦਰ ਲੈ ਗਿਆ।
ਬਿਲਕੁਲ।
ਬਿਲਕੁਲ ਨਹੀਂ ਜੀ। ਜਦੋਂ ਆਪਾਂ ਨੂੰ ਕੋਈ ਫਾਈਲ ਦਿੰਦਾ ਨਾ, ਆਪਾਂ ਉਦੋਂ ਚੈੱਕ ਨਹੀਂ ਕਰਨੀ ਹੁੰਦੀ। ਜਸਟ ਆਪਾਂ ਫਾਈਲ ਫੜੀ ਤੇ ਰਸੀਦ ਦੇ ਦੇਣੀ, ਚੱਲ ਘਰ ਨੂੰ। ਗਲਤੀ ਆ ਤੇ ਤੈਨੂੰ ਰਿਜੈਕਟ ਕਰਾਂਗੇ, ਸੱਦਣਾ ਨਹੀਂ ਪੈਂਦਾ ਭਾਜੀ। ਦੱਸੋ, ਸੱਦਣਾ ਪੈਂਦਾ?
ਕੀ ਤੁਸੀਂ ਕੀ ਕਹਿ ਰਹੇ ਹੋ?
ਜਦੋਂ ਆਪਾਂ ਫਾਈਲ ਜਮ੍ਹਾਂ ਕਰਾਉਂਦਾ ਕੋਈ ਬੰਦਾ।
ਨਹੀਂ, ਮਤਲਬ ਹੁਣ ਕੱਲ ਨੂੰ ਇਸ ਫਾਈਲਾਂ 'ਚ ਕੋਈ ਗਲਤੀ ਨਿਕਲ ਆਉਂਦੀ ਹੈ, ਫਿਰ ਕੌਣ
ਭਾਜੀ, ਉਹ ਤੁਸੀਂ ਰਿਜੈਕਟ ਕਰੋਗੇ ਨਾ।
ਰਿਜੈਕਟ ਹੋ ਜਾਣਗੇ ਨਾ।
ਉਹ ਤੁਸੀਂ ਗਲਤੀ ਰਿਜੈਕਟ ਕਰੋਗੇ, ਨਾਮਜ਼ਦਗੀ ਤੁਸੀਂ ਦਾਖਲ ਕਰਨੀ ਆ।
ਨਹੀਂ, ਕਮਿਸ਼ਨ ਇਹ ਕਹਿੰਦਾ ਹੈ ਜੀ ਜਿਹੜੀਆਂ ਫਾਈਲਾਂ ਦੇ ਵਿੱਚ ਕੋਈ ਕਮੀ ਹੈ ਨਾ ਜੀ, ਉਹਨੂੰ ਇੰਸਟੈਂਟਲੀ ਉਹਨੂੰ ਮਤਲਬ ਕੈਂਡੀਡੇਟ ਨੂੰ ਇਨਫੋਰਮ ਕਰੋ
ਮੌਕੇ ਤੇ। ਉਹ ਤੇ ਬਾਅਦ ਚ ਹੈ ਨਾ ਬੜਾ ਉਹ।
ਨਹੀਂ।
ਜੋ ਕਮਿਸ਼ਨ ਕਹਿੰਦਾ, ਮੇਰੇ ਗੁੱਸਾ ਨਾ
ਮੇਰੀ ਗੱਲ ਸੁਣੋ, ਤਾਂ ਹੀ ਉਹ 5 ਤਰੀਕ ਨੂੰ ਆਏਗਾ।
ਹੂੰ ਹੂੰ
ਠੀਕ ਹੈ ਨਾ ਜੀ?
ਫਾਈਲਾਂ ਜਮ੍ਹਾਂ ਹੋਣ ਤੋਂ ਬਾਅਦ ਤੁਸੀਂ ਦੱਸਣਾ, ਪਹਿਲਾਂ ਨਹੀਂ। ਤੁਸੀਂ ਜਸਟ ਜਮ੍ਹਾਂ ਕਰਕੇ ਰਸੀਦ ਦੇਣੀ ਵੀ ਆ ਲਓ ਜੀ ਰਸੀਦ ਤੇ ਜਾਓ ਘਰ ਨੂੰ।
ਚਲੋ ਇਹਦੀ ਰਸੀਦ ਹੁਣ ਕੱਲ ਕੈਂਡੀਡੇਟ ਵਾਈਜ਼ ਆਣ।
ਕੈਂਡੀਡੇਟ ਕੱਲ੍ਹ ਹਾਂ ਆਊਗਾ।
ਹਾਂ।
ਕਿੰਨੀਆਂ ਫਾਈਲਾਂ ਜਿਹੜੀਆਂ ਜਮ੍ਹਾਂ ਹੋਈਆਂ ਤੁਹਾਡੇ ਕੋਲ?
ਪਤਾ ਨਹੀਂ ਜੀ ਮੈਂ
ਇਹ 27 ਹੈ ਜੀ, ਟੋਟਲ 27 ਹੈ ਜੀ, ਜਿਹਦੇ ਚ ਸਾਰੇ ਕੈਂਡੀਡੇਟਸ akali dal ਦੇ, ਜਿੰਨੀਆਂ ਵੀ ਵੱਖ-ਵੱਖ ਬਲਾਕ ਸਮਿਤੀਆਂ ਦੀ ਸਾਰੀਆਂ ਬਲਾਕ bhikhiwind ਦੇ ਸਾਰੇ ਕੈਂਡੀਡੇਟ akali dal ਦੇ, ਕੁਝ ਕੁ ਕਾਂਗਰਸ ਦੇ ਨੇ, ਇੱਕ ਬੀਜੇਪੀ ਦਾ ਵਿੱਚ। ਆਪਾਂ ਉਹਨਾਂ ਦਾ ਵੀ ਜਿਹੜਾ ਵਾ ਨਾਲ ਕਰਵਾਇਆ ਵਾ, ਉਹਨਾਂ ਦੀ ਫਾਈਲ ਸਬਮਿਟ ਕੀਤੀ।
ਮਿਹਰਬਾਨੀ ਜੀ।
Thank you.